ਇਹ ਚੱਲ ਰਹੀ ਹੈ ਜੀ ਮਸ਼ਾਲ ਸ਼ਹੀਦਾਂ ਦੀ ਯਾਦ ਦੇ ਵਿੱਚ, ਜਿਹੜੀ ਇਹ ਚਲਾ ਕੇ ਰੱਖਦੇ ਆ ਹਰ ਟਾਈਮ। ਆਪਣੇ ਤਾਂ ਲੱਕੜਾਂ ਨਾਲ ਮਚਾਈ ਜਾਂਦੀ ਆ, ਇੱਥੇ ਮੈਨੂੰ ਲੱਗਦਾ ਇਹ ਗੈਸ 'ਤੇ ਚੱਲ ਰਹੀ ਆ ਸ਼ਾਇਦ। ਤਾਂ ਇੱਥੇ ਇਹਨਾਂ ਨੂੰ ਸਾਈਕਲਸ ਵਗੈਰਾ ਅਲਾਊਡ ਨੇ, ਉੱਪਰ ਲੈ ਕੇ ਆ ਸਕਦੇ ਆ, ਕਿਉਂਕਿ ਇੱਥੇ ਇਨਵਾਇਰਮੈਂਟ ਨੂੰ ਇਨਵਾਇਰਮੈਂਟ ਨੂੰ ਤਰਜੀਹ ਦਿੱਤੀ ਜਾਂਦੀ ਆ। ਅਤੇ ਠੰਡ ਬਹੁਤ ਜ਼ਿਆਦਾ ਆ, ਇੱਧਰ ਨੂੰ ਤੱਤੀ ਤੱਤੀ ਹਵਾ ਆ ਰਹੀ ਆ ਬਹੁਤ ਜ਼ਿਆਦਾ, ਮਤਲਬ ਕਿ ਆਹ ਵਧੀਆ ਚੀਜ਼ ਹੈ। ਅਤੇ ਇੱਥੇ ਖੜ੍ਹ ਕੇ ਇਹ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਆ। ਤਾਂ ਦੇਖੋ ਵੀ ਬਹੁਤ ਟੂਰਿਸਟ ਆਏ ਹੋਏ ਆ ਅੱਜ। ਬਾਕੀ ਸੈਟਰਡੇ ਦਾ ਦਿਨ ਹੈ, ਸ਼ਨੀਵਾਰ ਨੂੰ ਇਹ ਵੈਸੇ ਹੀ ਬਾਹਰ ਨਿਕਲਦੇ ਆ, ਇੰਜੋਏ ਕਰਦੇ ਆ। ਤਾਂ ਧੁੱਪ ਘੱਟ ਨਿਕਲੀ ਹੋਈ ਆ, ਨਹੀਂ ਇੱਥੇ ਆਪਾਂ ਨੂੰ ਹੋਰ ਵੀ ਬਹੁਤ ਟੂਰਿਸਟ ਦੇਖਣ ਨੂੰ ਮਿਲਣੇ ਸੀਗੇ। ਸਾਹਮਣੇ ਲਿਖਿਆ ਹੋਇਆ ਉੱਨੀ ਸੌ ਉਨਤਾਲੀ ਤੋਂ ਪੰਤਾਲੀ, ਸੈਕਿੰਡ ਵਰਲਡ ਵਾਰ ਦੇ ਟਾਈਮ 'ਤੇ ਇਹ ਬਣਾਈ ਗਈ ਹੈ। ਉੱਥੇ ਲਿਖਿਆ ਹੋਇਆ to the glory of service and sacrifice ਦਾ, ਜਿਹੜੇ ਲੋਕਾਂ ਨੇ ਬਸ ਉਦੋਂ ਸ਼ਹੀਦੀਆਂ ਦਿੱਤੀਆਂ ਨੇ ਉਹਨਾਂ ਦੀ ਯਾਦ ਦੇ ਵਿੱਚ ਇਹ ਬਣਾਈ ਗਈ ਆ, ਇਹਨਾਂ ਦੀ ਰਾਣੀ ਦੇ ਵੱਲੋਂ, ਕੁਈਨ ਐਲਿਜ਼ਾਬੈਥ ਦੇ ਵੱਲੋਂ ਉੱਨੀ ਸੌ ਉਨਤਾਲੀ ਤੋਂ ਪੰਤਾਲੀ ਦੇ ਵਿੱਚ। ਅੰਦਰ ਅਤੇ ਆਹ ਸਾਰਾ ਇੱਥੇ ਜਿਹੜੀ ਵਰਲਡ ਵਾਰ ਵਨ ਹੋਈ ਸੀ ਉਹਦੇ ਬਾਰੇ ਸਾਰਾ ਇਹਨਾਂ ਨੇ ਡਿਟੇਲ 'ਚ ਦੱਸਿਆ ਹੋਇਆ। ਆਹ ਸਾਰੀਆਂ ਕਿੱਦਾਂ ਸ਼ਿਪਸ ਇਹਨਾਂ ਦੀਆਂ ਜਾਂਦੀਆਂ ਸੀਗੀਆਂ। ਅਤੇ ਵੈਸਟਰਨ ਫਰੰਟ ਉੱਨੀ ਸੌ ਚੌਦਾਂ ਤੋਂ ਅਠਾਰਾਂ। ਆਹ ਕੀ ਚੀਜ਼ ਆ? ਇਹ ਹੈਗਾ ਸ਼ਿਪਸ ਕੰਪਸ, ਵੀ ਕਿ ਡਾਇਰੈਕਸ਼ਨ ਦੱਸਦਾ ਸੀ ਇਹ ਵੀ ਕਿੱਧਰ ਨੂੰ ਜਾਣਾ। ਇਹ ਸ਼ਿਪ ਸ਼ਿਪ ਵਾਲੀ ਕੰਪਸ ਆ ਗਈ। ਵੀ ਬਸ ਇਹੀ ਫਰਕ ਹੈ ਇਹਨਾਂ ਕੰਟਰੀਜ਼ 'ਚ ਅਤੇ ਆਪਣੀ ਕੰਟਰੀ 'ਚ, ਕਿ ਇਹ ਸਾਰਾ ਕੁਛ ਸੰਭਾਲ ਕੇ ਰੱਖਦੇ ਆ। ਉਹ ਸਾਰਾ ਦੱਸਿਆ ਤਾਂ ਵੈਸਟਰਨ ਫਰੰਟ ਉੱਨੀ ਸੌ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਕਿੱਦਾਂ ਵੀ ਸਾਰੇ ਦੇਸ਼ ਇਕੱਠੇ ਹੋ ਕੇ ਇਹਨਾਂ ਨੇ ਆਪਸ 'ਚ ਇਕੱਠੇ ਹੋ ਕੇ ਬਾਕੀ ਜਿਹੜੇ ਜਰਮਨ ਲਾ ਲਓ ਜਾਂ ਜਿਨ੍ਹਾਂ ਦਾ ਸਾਹਮਣਾ ਕੀਤਾ ਸੀ ਇਹਨਾਂ ਨੇ, ਉਹ ਸਾਰਾ ਇਹਨਾਂ ਨੇ ਇੱਥੇ ਬਣਾਇਆ ਹੋਇਆ। ਆ ਗਈਆਂ ਸਵੋਰਡਸ ਆ ਗਈਆਂ ਛੋਟੀਆਂ, ਛੋਟਾ ਬੇਸਬਾਲ ਆ ਗਿਆ ਹੈ ਨਾ। ਅਤੇ ਆਹ ਛੋਟੇ ਚਾਕੂ ਚੁੱਕੂ ਜਿਹੇ ਆ ਗਏ, ਕਿੱਦਾਂ ਆਪਣੀ ਸੇਫਟੀ ਲਈ ਇਹ ਨਾਲ ਕੈਰੀ ਕਰਦੇ ਸੀਗੇ ਸਾਰਾ ਕੁਛ। ਆਹ ਯੂਨੀਫਾਰਮ ਆ ਗਈ ਇਹਨਾਂ ਦੀ, ਜਿਹੜੇ ਇਹਨਾਂ ਦੇ ਸੀਨੀਅਰ ਹੋਣਗੇ। ਹਾਂ, ਆਹ ਲੈਫਟੀਨੈਂਟ ਸਟੈਨਲੀ ਗੋਲਡਸਮਿਥ, ਉਹਨਾਂ ਦੀ ਯੂਨੀਫਾਰਮ ਇਹਨਾਂ ਨੇ ਇੱਥੇ ਰੱਖੀ ਹੋਈ ਹੈ। ਅਤੇ ਆ ਗਿਆ ਰੂਇੰਡ ਬੈਲਜੀਅਮ ਵਿਲੇਜ, ਉਹਦਾ ਸਾਰਾ ਇਹਨਾਂ ਨੇ ਨਾਲ ਇੱਥੇ ਰੱਖਿਆ ਹੋਇਆ। ਆ ਗਿਆ ਫਲੈਗ, ਇਹ ਇੰਗਲੈਂਡ ਦਾ ਲੱਗਦਾ ਮੈਨੂੰ। ਅਤੇ ਹੋ ਸਕਦਾ ਇਹ ਆਸਟ੍ਰੇਲੀਆ ਦਾ ਪਹਿਲਾਂ ਵਾਲਾ ਫਲੈਗ ਨਾ ਹੋਵੇ, ਵੀ ਉਹ ਤੋਂ ਬਾਅਦ ਚੇਂਜਸ ਹੋ ਜਾਂਦੇ ਨਾ। ਆਹ ਹੈਲਮਟ ਵਗੈਰਾ ਸਾਰਾ ਕੁਛ, ਬੜੀਆਂ ਚੀਜ਼ਾਂ ਨੇ ਜਿਹੜੀਆਂ ਇਹਨਾਂ ਦੀਆਂ ਸੰਭਾਲ ਕੇ ਰੱਖੀਆਂ ਹੋਈਆਂ ਨੇ। ਬਹੁਤ ਇੰਟਰਸਟਿੰਗ ਚੀਜ਼ ਆ ਇਹ, ਦੇਖਣ ਵਾਲੀ ਹੈ।
ਵੀ ਇੱਥੇ ਤੁਸੀਂ ਮੇਕ ਸ਼ੋਰ ਕਿ ਇੱਥੇ ਲਈ ਤੁਸੀਂ ਟਾਈਮ ਜ਼ਰੂਰ ਕੱਢੋ। ਅਗਰ ਤੁਸੀਂ Melbourne Australia ਘੁੰਮਣ ਲਈ ਆਏ ਹੋ ਤਾਂ ਆਹ ਮਾਸਕ ਵਗੈਰਾ ਆ ਗਏ ਸਾਰਾ, ਟੋਪੀਆਂ ਟੋਪੀਆਂ, ਸਾਰਾ ਪ੍ਰੋਪਰ ਯੂਨੀਫਾਰਮ, ਘੋੜੇ ਦੀ ਕਾਠੀ ਆ ਗਈ ਅਤੇ ਆਹ ਸ਼ਿਪ ਆ ਗਿਆ ਜਿਹੜੀ ਵਾਰ ਦੇ ਵਿੱਚ ਜਿਹੜੀ ਸ਼ਿਪ ਯੂਜ਼ ਇਹਨਾਂ ਨੇ ਕੀਤੀ ਹੋਣੀ ਆ। ਅਤੇ ਉਸ ਤੋਂ ਬਾਅਦ ਆ ਗਿਆ ਅੱਗੇ ਸਾਰਾ ਕਿੱਦਾਂ ਦਾ ਹਾਲ ਸੀ, ਕੀ ਗੱਲਬਾਤ ਸੀ, ਆਹ ਕੱਪੜੇ ਕੁੱਪੜੇ ਹੋਰ ਸਭ ਠੀਕ ਹੈ। ਅਤੇ ਇੱਧਰ ਆ ਬੈਂਡਸ ਵਗੈਰਾ ਆ ਗਏ ਜਿੱਦਾਂ ਕਰ ਵਿਦ ਐਸ ਏ ਐਸ, ਉਹਨਾਂ ਦਾ ਪਾਸਪੋਰਟ ਆ ਗਿਆ। ਹੈਗਾ Tom Gleeson, stand up comedian, writer and media personality. ਅਤੇ ਇਹ ਐਂਟਰਟੇਨਮੈਂਟ ਆ ਗਿਆ ਇਹਨਾਂ ਦਾ, ਜਿਹੜਾ ਜਿਹੜੇ ਐਂਟਰਟੇਨ ਕਰਦੇ ਸੀਗੇ ਉਹਨਾਂ ਦਾ ਸੀਗਾ ਇਹ ਜਿਹੜਾ ਇਹ ਵਾਲਾ ਟੂ ਐਸ ਡੀ ਫੋਰਸ। ਅਤੇ ਉਹਦੇ ਬਾਰੇ ਸਾਰੀ ਜਾਣਕਾਰੀ ਇਹਨਾਂ ਨੇ ਇੱਥੇ ਦਿੱਤੀ ਹੋਈ ਆ। ਟੂ ਐਸ ਡੀ ਫੋਰਸ ਇਹ ਵਧੀਆ ਚੀਜ਼ ਆ, ਇਹ ਦੇਖਣ ਵਾਲੀ ਆ। ਤੁਸੀਂ ਮੇਕ ਸ਼ੋਰ ਅਗਰ ਤੁਸੀਂ ਇੱਥੇ ਆਏ ਹੋਏ ਹੋ ਤਾਂ ਤੁਸੀਂ ਇੱਥੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ, ਗੇੜਾ ਮਾਰੋ, ਦੇਖੋ। ਅਤੇ ਆਹ ਆ ਗਿਆ ਸੈਕਿੰਡ ਵਰਲਡ ਵਾਰ ਦਾ ਵੀ ਸਾਰਾ ਇੱਥੇ ਇਹਨਾਂ ਨੇ ਡਿਟੇਲ 'ਚ, ਏਅਰ ਵਾਰ ਯੂਰਪ ਦਾ ਆ ਗਿਆ, ਵਾਰ ਐਟ ਸੀ ਆ ਗਿਆ, ਸਾਰਾ ਇੱਥੇ ਉਹਨਾਂ ਨੇ ਡਿਟੇਲ 'ਚ ਉੱਨੀ ਸੌ ਉਨਤਾਲੀ ਤੋਂ ਪੰਤਾਲੀ ਤੱਕ ਕਿਵੇਂ ਸਾਰਾ ਇਹਨਾਂ ਨੇ ਵੀ ਜਿਹੜੇ ਵੀ ਚੈਲੰਜਸ ਫੇਸ ਕੀਤੇ, ਸਾਰਾ ਇਹਦੇ ਵਿੱਚ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ ਇੱਥੇ। ਵੀ ਬਹੁਤ ਵਧੀਆ ਚੀਜ਼ ਬਣੀ ਹੋਈ ਹੈ। ਆਹ ਦੇਖੋ ਇੱਧਰੋਂ ਅੰਦਰੋਂ ਕਿੱਡਾ ਸੋਹਣਾ ਬਣਾਇਆ ਹੋਇਆ ਇਹਨਾਂ ਨੇ। ਆਹ ਪਿੱਲਰ ਲਾ ਕੇ ਸਪੋਰਟਾਂ ਦਿੱਤੀਆਂ ਹੋਈਆਂ ਨੇ ਉੱਪਰ। ਅਤੇ ਆਹ ਯੂਨੀਫਾਰਮਸ ਵਗੈਰਾ ਆ ਗਈਆਂ ਜਿਹੜੀ ਇਹਨਾਂ ਨੇ ਸੰਭਾਲ ਕੇ ਰੱਖੀਆਂ ਹੋਈਆਂ ਆਪਣੇ ਸੋਲਜਰਸ ਦੀਆਂ। ਆਹ ਦੇਖੋ, ਬਹੁਤ ਹੀ ਇੱਕ ਵਧੀਆ ਅਤੇ ਨਾਈਸ ਅਤੇ ਯੂਨੀਕ ਜਿਹਾ ਕੰਸੈਪਟ ਇਹਨਾਂ ਨੇ ਇੱਥੇ ਸੰਭਾਲ ਕੇ ਰੱਖਿਆ ਹੋਇਆ। ਆਹ ਦੇਖੋ, ਆਹ ਸਾਰਾ ਵੀ ਕਿੱਦਾਂ ਐਂਥੂਸੀਐਸਟ ਸੀਗੇ ਇਹਨਾਂ ਦੇ ਸੋਲਜਰਸ ਹੈ ਨਾ ਆਪਣੀ ਕੰਟਰੀ ਨੂੰ ਲੈ ਕੇ। ਅਤੇ ਆ ਗਈ ਮਸ਼ੀਨ ਗਨ ਉਹਨਾਂ ਵੇਲਿਆਂ ਦੀ, ਚੈੱਕ ਕਰੋ ਕਿੱਡਾ ਤਕੜਾ ਸਿਸਟਮ ਹੈ। ਅਤੇ ਆਪਣੇ ਤਾਂ ਸਾਰਾ ਟਪਾ ਟਪੂ ਦਿੰਦੇ ਆ। ਟੂਰਿਸਟ ਵਿਜ਼ਟਰ ਸੈਂਟਰ, ਆਹ ਦੇਖੋ, ਆਰਟ ਚੈੱਕ ਕਰੋ ਕਿੱਦਾਂ ਸੋਲਜਰਸ ਕੈਰੀ ਕਰ ਰਹੇ ਨੇ ਜਾਂ ਕਿੱਦਾਂ। ਇਹਦੇ ਬਾਰੇ ਪੜ੍ਹ ਕੇ ਦੱਸਦਾ ਤੁਹਾਨੂੰ। ਇਹ ਹੈਗਾ native stretcher bearers by Raw Ears, ਇਹਨਾਂ ਨੇ ਬਣਾਇਆ ਹੋਇਆ ਇਹ। ਇਹ ਦੱਸਿਆ ਹੋਇਆ ਸਾਰਾ ਵੀ ਕਿੱਦਾਂ ਲੈ ਕੇ ਜਾਂਦੇ ਸੀ ਜਦੋਂ ਜ਼ਖਮੀ ਹੋ ਜਾਂਦਾ ਸੀ ਕੋਈ ਨਾ ਕੋਈ, ਉਹਨੂੰ ਇੱਦਾਂ ਸਟ੍ਰੈਚਰ 'ਤੇ ਪਾ ਕੇ। ਆ ਗਿਆ ਸਾਰਾ ਸਿਸਟਮ।
ਅਤੇ ਬਾਕੀ ਤੁਸੀਂ ਔਨਲਾਈਨ ਚੈੱਕ ਕਰ ਸਕਦੇ ਹੋ ਅਗਰ ਤੁਹਾਨੂੰ ਡਿਟੇਲ ਦੇ ਵਿੱਚ ਨੌਲੇਜ ਚਾਹੀਦੀ ਹੈ। ਆਹ ਸਵੋਰਡਸ ਆ ਗਈਆਂ ਜਿਹੜੀਆਂ ਨਾਲ ਕੈਰੀ ਕਰਦੇ ਸੀਗੇ ਸੋਲਜਰਸ। ਅਤੇ
Alongside the A I F, and they acquitted themselves
ਇਹਨਾਂ ਚੀਜ਼ਾਂ ਨੂੰ ਮੇਨਟੇਨ ਕਰਨਾ ਵੀ ਲੈ ਹਰ ਕੋਈ ਲੈਂਦਾ ਹੁੰਦਾ, ਚੀਜ਼ਾਂ ਬਾਏ ਕਰ ਲੈਂਦੇ ਆ ਪੈਸੇ ਦੇ ਕੇ, ਹੈ ਨਾ, ਬਟ ਮੇਨਟੇਨ ਕਰਕੇ ਰੱਖਣਾ ਬਹੁਤ ਵੱਡੀ ਗੱਲ ਹੈ। ਹੁਣ ਦੇਖੋ ਕਿੱਦਾਂ ਕਿੰਨੇ ਸੋਹਣੇ ਤਰੀਕੇ ਨਾਲ ਇਹਨਾਂ ਨੇ ਉਹ ਕੀਤਾ ਹੋਇਆ ਇੱਥੇ ਲੈ ਕੇ ਸਾਰਾ। ਆਹ ਦੇਖੋ, ਆਹ ਦੇਖੋ, ਇੱਕ ਆ ਗਿਆ ਸਾਰਾ ਯੂਨੀਫਾਰਮ ਵਗੈਰਾ, ਬੈਜਿਸ ਆ ਗਏ ਇਹਨਾਂ ਦਾ। ਕੋਈ ਸ਼ਹੀਦ ਹੋਣਾ, ਇਹ ਬੇਸਿਕਲੀ ਇਹਨਾਂ ਨੇ ਸ਼ਹੀਦਾਂ ਦਾ ਵਾਰ ਮੈਮੋਰੀਅਲ ਬਣਾਇਆ ਹੋਇਆ। ਤਾਂ ਬੱਚਿਆਂ ਨੂੰ ਦੇਖੋ ਜਿੱਦਾਂ ਇਹ ਲੈ ਕੇ ਆਏ ਆ, ਹੈ ਨਾ, ਵੀ ਸਾਰਾ ਸਿਖਾਉਣ ਵਾਸਤੇ ਵੀ ਇਹਨਾਂ ਨੂੰ, ਤਾਂ ਕਿ ਆਪਦੇ ਪੁਰਖਿਆਂ ਦਾ ਜਿਹੜਾ ਇਹਨਾਂ ਦਾ ਹੈਗਾ। ਮੈਨੂੰ ਲੱਗਦਾ ਇਹ ਆਸਟ੍ਰੇਲੀਆ ਦਾ ਪੁਰਾਣਾ ਝੰਡਾ ਹੋਣਾ। ਹੂੰ ਅਤੇ ਆਹ ਚੈੱਕ ਕਰੋ ਸਾਰਾ, ਬੱਚਿਆਂ ਨੂੰ ਲੈ ਕੇ ਆਉਂਦੇ ਆ। ਬੱਚੇ ਫੇਰ ਹੀ ਅਵੇਅਰ ਹੋਣਗੇ ਜੇ ਆਪਾਂ ਨਹੀਂ ਦੱਸਾਂਗੇ ਬੱਚਿਆਂ ਨੂੰ, ਬੱਚਿਆਂ ਨੂੰ ਕਿਵੇਂ ਪਤਾ ਹੋਊ ਵੀ ਆਪਣੇ ਸ਼ਹੀਦ ਕੌਣ ਸੀ, ਆਪਣੇ ਪੁਰਖੇ ਕੌਣ ਸੀ। ਹੁਣ ਜਿਵੇਂ ਆਪਣੇ ਆਪਣੇ ਪੰਜਾਬ 'ਚ ਇਹ ਚੀਜ਼ ਮੈਂ ਬਹੁਤ ਵੱਡੀ ਕਮੀ ਮੰਨਦਾ ਵੀ ਆਪਣੇ ਪੰਜਾਬ 'ਚ ਇਹ ਚੀਜ਼ ਹੈ ਨਹੀਂ ਗੀ, ਕੁਛ ਵੀ ਨਹੀਂ ਹੈਗਾ। ਅਤੇ ਆਪਣੇ ਹਾਲਾਂਕਿ ਬਹੁਤ ਸੋਹਣੇ ਸੋਹਣੇ ਮਿਊਜ਼ੀਅਮ, ਵਾਰ ਮਿਊਜ਼ੀਅਮ, ਆਪਣੇ ਸਿੰਘ ਸਿੰਘਾਂ ਨੇ, ਸ਼ਹੀਦਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ ਸਿਰਫ ਆਪਣੀ ਆਪਣੇ ਸਿੱਧ ਸਿੱਖੀ ਸਿਦਕ ਨੂੰ ਬਚਾਉਣ ਵਾਸਤੇ, ਹੈ ਨਾ। ਤਾਂ ਵੀ ਉਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਇਹਨਾਂ ਨੂੰ ਮਿਊਜ਼ੀਅਮ ਬਣਾਉਣੇ ਚਾਹੀਦੇ ਨੇ, ਐਵੇਂ ਦਾ ਕੁਛ ਹੋਣਾ ਚਾਹੀਦਾ ਆਪਣੇ ਵੀ, ਤਾਂ ਕਿ ਆਪਣੇ ਆਉਣ ਵਾਲੀਆਂ ਨਸਲਾਂ ਨੂੰ, ਪੀੜ੍ਹੀਆਂ ਨੂੰ ਪਤਾ ਲੱਗ ਸਕੇ। ਇਹ ਫਿਰ ਆ ਗਿਆ ਅੱਗੇ ਕਨਫਲਿਕਟਸ ਐਂਡ ਪੀਸ ਕੀਪਿੰਗ, ਉੱਨੀ ਸੌ ਪੰਤਾਲੀ ਤੋਂ ਲੈ ਕੇ ਅੱਜ ਦੇ ਦਿਨ ਤੱਕ ਜੋ ਵੀ ਹੈਗਾ ਸਾਰਾ ਕੁਛ। ਆਹ ਸੀ ਕੋਲਡ ਵਾਰ ਜਿਹੜੀ ਇਹਨਾਂ ਦੀ ਯੂ ਐਸ ਨਾਲ ਚੱਲੀ ਆ ਉੱਨੀ ਸੌ ਪੰਤਾਲੀ ਤੋਂ ਲੈ ਕੇ ਸੱਠ ਸੱਤਰ, ਵੀਅਤਨਾਮ ਵਾਰ, ਉਹਦੇ ਬਾਰੇ ਵੀ ਇਹਨਾਂ ਨੇ Cyprus, Congo, West New Guinea, Yemen ਅਤੇ ਉੱਨੀ ਸੌ ਸੱਤਰ 'ਚ ਜਿਹੜੀਆਂ ਜਿਹੜੀਆਂ ਲੱਗੀਆਂ ਸਾਰਾ ਇਹਨਾਂ ਨੇ ਲਿਖਿਆ ਹੋਇਆ ਇੱਥੇ। ਆਹ ਉੱਨੀ ਸੌ ਅੱਸੀ 'ਚ ਆ ਗਿਆ ਸੇਨਾਏ ਅਤੇ ਜ਼ਿੰਬਾਬਵੇ ਦਾ ਆ ਗਿਆ ਉਗਾਂਡਾ 'ਚ। ਫਿਰ ਉੱਨੀ ਸੌ ਨੱਬੇ 'ਚ ਗਲਫ ਵਾਰ ਲੱਗੀ ਇਹਨਾਂ ਦੀ ਜਿਹੜੀ ਕੰਬੋਡੀਆ ਨਾਲ, ਹਾਈਤੀ, ਇਰਾਕ ਇਰਾਨ ਨਾਲ, ਅਫਗਾਨਿਸਤਾਨ ਐਂਡ ਪਾਕਿਸਤਾਨ ਨਾਲ ਹਾਈਤੀ। ਅਤੇ ਉਸ ਤੋਂ ਬਾਅਦ ਆ ਗਿਆ ਵੈਸਟਰਨ ਸਹਾਰਾ, ਫੋਰਮਰ ਸੋਮਾਲੀਆ 'ਚ ਗੋਟਾਮੇਲਾ ਗੋਤਾਮਾਲਾ। ਅਤੇ ਉਸ ਤੋਂ ਬਾਅਦ ਆ ਗਿਆ ਮੋਜ਼ਾਮਬੀਕ। ਜਿੱਥੇ ਜਿੱਥੇ ਇਹਨਾਂ ਦਾ ਸਾਰੀਆਂ ਲੱਗੀਆਂ। ਫਿਰ ਆਹ ਦੋ ਹਜ਼ਾਰ 'ਚ ਕਿਹੜੀਆਂ ਕਿਹੜੀਆਂ ਲੱਗੀਆਂ ਨੇ, ਆ ਗਿਆ ਈਸਟ ਤਿਮੋਰ, ਸੋਲੋਮਨ ਆਈਲੈਂਡਸ, ਸੁਡਾਨ ਅਤੇ ਸੇਰਾ ਲਿਓਨੀ। ਦੋ ਹਜ਼ਾਰ ਦਸ 'ਚ ਫਿਰ ਸਾਊਥ ਸੁਡਾਨ ਨਾਲ। ਅੱਗੇ ਇਹਨਾਂ ਦੀ ਖੈਰ ਸੁੱਖ ਹੈ, ਤਾਂ ਇਹਨਾਂ ਨੇ ਪੀਸ ਕੀਪਿੰਗ ਜਿਹੜਾ ਹੈਗਾ ਇਹਨਾਂ ਨੇ ਆਪਦਾ ਬਰਕਰਾਰ ਰੱਖਿਆ ਹੋਇਆ।
ਆਹ ਦੇਖੋ, ਤਾਂ ਵਾਰਸ ਦਾ ਦੇਖਿਆ ਜਾਵੇ ਤਾਂ ਮੇਰਾ ਪਰਸਪੈਕਟਿਵ ਤਾਂ ਇਹ ਆ ਵੀ ਵਾਰ ਕੋਈ ਹੱਲ ਨਹੀਂ ਹੈਗਾ ਕਿਸੇ ਚੀਜ਼ ਦਾ, ਜਿਹੜਾ ਕਿ ਬੰਦਾ ਪਿਆਰ ਅਤੇ ਪਿਆਰ ਨਾਲ ਬਹਿ ਕੇ ਦੋ ਬੰਦੇ ਜਿਹੜੇ ਗੱਲ ਕਰਕੇ ਸਮਝੌਤੇ ਨਾਲ ਹੈ ਨਾ ਵੀ ਕਰ ਸਕਦੇ ਆ ਗੱਲਬਾਤ, ਮਸਲਾ ਹੱਲ ਕਰ ਸਕਦੇ ਆ ਈਜ਼ੀਲੀ, ਅਤੇ ਇੱਦਾਂ ਹੀ ਹੱਲ ਹੋਣਾ ਚਾਹੀਦਾ ਰਾਦਰ then ਕਿ ਪੈਸਾ ਵੇਸਟ, ਮਨੀ ਵੇਸਟ ਹੈ ਨਾ, ਵੀ ਬੰਬ ਬੁੰਬ ਹੋਰ ਜਿਹੜਾ ਮਤਲਬ ਕਿ ਵੀ ਇੰਨਾ ਅਸਲਾ ਬਰੂਦ ਯੂਜ਼ ਹੋਣਾ, ਉਹਦੇ ਸਾਈਡ ਇਫੈਕਟਸ ਹੋ ਗਏ, ਬਾਕੀ ਜਿਹੜਾ ਨਸਲਾਂ 'ਤੇ ਅਸਰ ਪੈਣਾ। ਅੱਜ ਕੱਲ੍ਹ ਜੇ ਹੁੰਦੀ ਆ ਉਹ ਚੀਜ਼ ਤਾਂ ਵੀ ਵੀ ਉਹ ਸਹੀ ਨਹੀਂ ਹੋਊਗੀ, ਬਹੁਤ ਗੰਦਾ ਕੰਮ ਹੋਊਗਾ। ਅਤੇ ਕਿਉਂਕਿ ਸਾਰਿਆਂ ਨੂੰ ਪਤਾ ਹੀ ਵੀ ਅੱਜ ਕੱਲ੍ਹ ਐਟੋਮਿਕ ਬੰਬਸ ਵਗੈਰਾ ਜਿੱਦਾਂ ਆ ਚੁੱਕੇ ਆ ਹੈ ਨਾ, ਅਤੇ ਉਹ ਸਾਰੀਆਂ ਚੀਜ਼ਾਂ ਵੀ ਪਹਿਲਾਂ ਹਾਲੇ ਫਿਰ ਵੀ ਠੀਕ ਸੀ ਕੰਮ, ਅਤੇ ਜਿਹੜਾ ਹੋਇਆ ਸੀਗਾ ਹਿਰੋਸ਼ੀਮਾ ਨਾਗਾਸਾਕੀ 'ਚ ਹੋਇਆ ਸੀ, ਜੋ ਚੀਜ਼ ਦੁਬਾਰਾ ਹੋ ਗਈ ਦੁਨੀਆ ਖਤਮ ਹੈ ਉਸ ਤੋਂ ਬਾਅਦ ਤਾਂ ਫਿਰ ਸਾਰੀ। ਤਾਂ ਇਹਨਾਂ ਨੇ ਪੀਸ ਕੀਪਿੰਗ ਰੱਖੀ ਹੋਈ ਆ, ਆਪਣੀ ਕੰਟੀਨਿਊ ਰੱਖੀ ਹੋਈ ਆ, ਵੀ ਵਧੀਆ ਗੱਲ ਹੈ, ਇੱਦਾਂ ਹੀ ਹੋਣਾ ਚਾਹੀਦਾ, ਤਾਂ ਹੀ ਇਹ ਕੰਟਰੀਜ਼ ਆਪਣੀ ਕੰਟਰੀ ਨਾਲੋਂ ਅੱਗੇ ਨੇ। ਠੀਕ ਆ। ਆਹ ਵੀਅਤਨਾਮ ਦਾ ਰੱਖਿਆ ਹੋਇਆ ਇਹਨਾਂ ਨੇ, ਵੀਅਤਨਾਮੀਜ਼ ਲੋਕਾਂ ਨਾਲ ਯੂ ਐਸ ਵਾਲਿਆਂ ਨਾਲ ਯੂ ਐਸ ਨੇ ਕਿੱਦਾਂ ਧੱਕਾ ਕੀਤਾ ਸੀ, ਕਿੱਦਾਂ ਹੈ ਨਾ ਵੀ ਬਾਕੀ ਕੰਟਰੀਜ਼ ਉਹਨਾਂ ਨੇ ਸਪੋਰਟ ਕਰਕੇ ਉਹਨਾਂ ਨੂੰ ਬਚਾਇਆ ਬਚੂਇਆ ਜੋ ਵੀ ਹੈ ਨਾ ਜੀ, ਪਿੱਛੇ ਤਾਂ ਉਹ ਵੀ ਨਹੀਂ ਸੀ ਹਟੇ। ਅਤੇ ਬਟ ਉਹੀ ਚੀਜ਼ ਆ ਵੀ ਵਾਰਸ ਨਹੀਂ ਹੋਣੀਆਂ ਚਾਹੀਦੀਆਂ, ਪਿਆਰ ਅਤੇ ਜਿੱਦਾਂ ਵੀ ਪਿਆਰ ਨਾਲ ਜਿਹੜਾ ਮਸਲਾ ਹੱਲ ਹੋ ਜਾਵੇ ਉਹਦੇ ਵਰਗੀ ਰੀਸ ਨਹੀਂ ਹੁੰਦੀ। ਤਾਂ ਵੀ ਮਾਵਾਂ ਨੂੰ ਪੁੱਤ ਸਾਰਿਆਂ ਨੇ ਪਿਆਰੇ ਹੁੰਦੇ ਆ, ਕਿਸੇ ਦਾ ਨਹੀਂ ਜਾਣਾ ਚਾਹੀਦਾ ਨਜਾਇਜ਼।
But Australia has made one of the largest non-NATO
ਅਤੇ ਆਹ ਦੇਖੋ ਪੀਸ ਮੋਨੀਟਰਿੰਗ ਗਰੁੱਪ, ਆਹ ਇਹਨਾਂ ਦਾ ਬੈਜ ਹੈਗਾ ਜਿਹੜਾ ਜਿਹੜਾ ਕਿ ਮਤਲਬ ਕਿ ਵੀ ਜਿਹੜੇ ਪੀਸ ਨੂੰ ਸਪੋਰਟ ਕਰਦੇ।
in England.
ਆਹ ਚੈੱਕ ਕਰੋ ਸਾਰਾ, ਸਾਰੀਆਂ ਕੰਟਰੀਜ਼ ਇਹਨਾਂ ਨੇ ਜਿਨ੍ਹਾਂ ਨੂੰ ਸਪੋਰਟ ਕੀਤਾ ਵਾਰਸ ਦੇ ਟਾਈਮ 'ਚ, ਤਾਂ ਕਿ ਪੀਸ ਬਣੀ ਰਹੇ, ਜ਼ਿਆਦਾ ਖੂਨ ਖਰਾਬਾ ਨਾ ਹੋਵੇ। ਆਹ ਚੈੱਕ ਕਰੋ, ਆ ਗਿਆ ਇਹਨਾਂ ਦਾ ਏਅਰਕ੍ਰਾਫਟ ਆ ਗਿਆ, ਅਤੇ ਆਹ ਸ਼ਾਇਦ ਉਹਦੀ ਮੇਰੇ ਅਕੋਰਡਿੰਗ ਹੋਣੀ ਹੈ, ਜਾਂ ਤਾਂ ਮਸ਼ੀਨ ਬੰਬ ਵਗੈਰਾ ਹੋਊਗਾ ਜਾਂ ਕੁਛ ਨਾ ਕੁਛ ਤਾਂ ਹੈਗਾ ਇਹ, ਪੜ੍ਹਿਆ ਨਹੀਂ ਮੈਂ ਉਸ ਚੀਜ਼ ਬਾਰੇ। ਅਤੇ ਵੀ ਬਹੁਤ ਸੋਹਣੀ ਚੀਜ਼ ਬਣੀ ਹੋਈ ਆ। ਤਾਂ ਤੁਸੀਂ ਇੱਥੇ ਜ਼ਰੂਰ, ਮੇਰੇ ਮੇਰੀ ਸੁਜੈਸ਼ਨ ਹੈ ਵੀ ਤੁਸੀਂ ਮੈਲਬਰਨ ਆਏ ਹੋ ਤਾਂ ਇੱਥੇ ਜ਼ਰੂਰ ਤੁਸੀਂ ਇੱਕ ਵਾਰੀ ਆਓ। ਅਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਆਪਣਾ ਅੱਜ ਦਾ ਵਲੋਗ ਚੰਗਾ ਲੱਗਿਆ ਹੋਊਗਾ। ਚੰਗਾ ਲੱਗਿਆ ਤਾਂ ਕਮੈਂਟ ਕਰਕੇ ਦੱਸਿਓ ਅਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਆਪਣਾ, ਅਤੇ ਵੀਡੀਓ ਨੂੰ ਅੱਗੇ ਆਪਣੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰਿਓ। ਤਾਂ ਮਿਲਦੇ ਹਾਂ ਨੈਕਸਟ ਵਲੋਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ guys, bye bye, take care.